ਸਾਨੂੰ ਬੜੀ ਪ੍ਰੋਬਲਮ ਆ ਰਹੀ ਹੈ ਸਰ, ਸਾਨੂੰ ਡੀਜ਼ਲ ਦਿਓ।
ਅੱਧਾ ਮਿੰਟ ਜੀ।
ਸਰ, ਇਹਦਾ ਸਰਕਾਰ ਸਾਡੀ ਆਉਣੀ ਆ, ਪੱਕਾ ਹੱਲ ਕਰ ਦਿਓ ਸਰ।
ਇਹਦਾ ਪੱਕਾ ਹੱਲ ਜੀ।
ਤੁਹਾਡੀ ਸਰਕਾਰ ਆਉਣੀ ਹੈ।
ਇੱਕ ਮਿੰਟ ਜੀ।
ਸਾਡੀ ਇਹੀ ਬੇਨਤੀ ਆ ਤੁਹਾਡੇ ਅੱਗੇ।
ਜਿਹੜਾ ਮਕਰੌੜ ਸਾਹਿਬ ਦਾ ਇਹ ਪੁਲ ਹੈ, ਜੇ ਬੰਨ ਦੇ ਕੰਢੇ ਆਪਾਂ ਤੁਰ ਕੇ ਜਾਈਏ ਤਾਂ 8.5 ਕਿਲੋਮੀਟਰ ਬਣਦਾ। ਜੇ ਆਪਾਂ ਸਿੱਧਾ ਜਾਈਏ ਤਾਂ ਇਹ 5 ਕਿਲੋਮੀਟਰ ਹੈ ਜੀ। ਇਸ ਪੁਲ ਤੋਂ ਕੜੈਲ ਵਾਲਾ ਪੁਲ ਹੈ, ਕੜੈਲ ਹਾਂਡੀ ਵਾਲਾ, ਕੁੰਡਲੀ ਵਾਲਾ, ਇੱਥੋਂ 9 ਕਿਲੋਮੀਟਰ ਹੈ ਪੈਦਲ ਜਾਈਏ ਕੰਢੇ ਕੰਢੇ। ਜੇ ਸਿੱਧਾ ਜਾਈਏ 4 ਹੈ। ਇਹਦਾ ਉਸ ਪੁਲ ਤੋਂ ਸੂਤ ਬੰਨ੍ਹ ਕੇ ਆਪਣੀ ਸਰਕਾਰ ਆਉਣ ਤੋਂ ਬਾਅਦ।
ਉਹਦਾ ਕਰਾਂਗੇ, ਉਹਦਾ ਸੀਮੈਂਟ ਦਾ ਨਾ, ਕੰਕਰੀਟ ਦੇ ਡੈਮ
ਦਾ ਨਹੀਂ ਜੀ, ਇਹਨੂੰ ਸਿੱਧਾ ਕਰੋ 2 ਫੁੱਟ।
ਦੋ ਸਿੱਧਾ ਕਰਾਂਗੇ।
2 ਕਿੱਲੇ ਚੌੜਾ।
ਉਹ ਟੈਕਨੀਕਲ ਜੋ ਹੋਊਗਾ, ਟੈਕਨੀਕਲ।
ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਾਇਤਾ ਕਰੋ, ਪੂਰੀ ਜਮਾ।
ਦੇਖੋ ਜੀ, ਅੱਜ ਹਾਂ।
ਬੋਲੇ ਸੋ ਨਿਹਾਲ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ!
ਆ ਸਾਰੇ ਤੁਸੀਂ ਵੰਡ ਇੱਕ ਮਿੰਟ ਯਾਰ, ਮੇਰਾ ਮਤਲਬ ਹੈ 2000 ਲੀਟਰ ਹੋਰ ਡੀਜ਼ਲ ਭੇਜ ਵੀ ਦੂੰਗਾ, ਆ ਵੀ ਪੈਸਾ ਇਕੱਠੇ ਰਲ ਕੇ ਕਰ
ਕਰਦੇ ਹੈਗਾ। ਮੈਂ ਗੁਲਜ਼ਾਰੀ ਨੂੰ ਫੜਾਨਾ ਜੀ ਇਹ ਪੈਸਾ।
ਨਹੀਂ, ਨਹੀਂ, ਕੋਈ ਕੋਈ ਮੇਰਾ ਮਤਲਬ ਹੈ ਯਾਰ।
ਗਗਨ ਨੂੰ ਫੜਾਨਾ।
ਸਰਕਾਰ ਦੇ ਚੇਅਰਮੈਨ ਹਾਂ ਮੈਂ, ਪਰ ਅਸੀਂ ਸਾਡੀ ਜਨੂੰਨ ਹੈ ਅਕਾਲੀ ਦਲ ਦਾ ਕੰਮ ਕਰਨਾ।
ਨਹੀਂ, ਠੀਕ ਹੈ।
ਬਿਲਕੁਲ ਜੀ, ਅਸੀਂ ਕੋਈ ਕਿਸੇ ਤਰ੍ਹਾਂ ਦਾ ਸਾਡਾ ਨਾ ਇੱਧਰਲਾ ਬਗਾਨਾ ਨਾ ਇੱਧਰਲਾ ਬਗਾਨਾ। ਅਸੀਂ ਚਾਹੁੰਦੇ ਹਾਂ ਰਲ ਮਿਲ ਕੇ ਸਾਡਾ ਹੱਲ
ਸੋ ਮੈਂ ਉਹੀ ਕਹਿ ਰਿਹਾ ਨਾ, ਮੈਂ ਗਗਨ ਨੂੰ ਕਹਿ ਦਿੱਤਾ ਹੈ, ਪੈਸੇ ਮੈਂ ਦੇ ਅੱਛਾ, 2000 ਲੀਟਰ ਮੈਂ ਭੇਜ ਦੂੰਗਾ ਸ਼ਾਮ ਤੱਕ।
ਕੋਈ ਚੱਕਰ ਨਹੀਂ।
ਠੀਕ ਹੈ, ਹੋਰ ਵੀ ਲੋੜ ਪਈ, ਠੀਕ ਹੈ, 2-3000 ਲੀਟਰ
ਮੈਂ ਡਿਮਾਂਡ ਭੇਜੀ।
ਮੈਂ ਭੇਜੀ ਜਾਊਂਗਾ।
ਇੱਕ ਨਿਰਮਲ।
ਅੱਛਾ, ਇੱਕ ਹੋਰ ਹੀ ਕਰਾਂਗੇ ਇੱਥੇ, ਪਰ ਜ਼ਮੀਨ ਤੇ ਤਾਂ ਨਹੀਂ ਗਿਆ ਹਲੇ ਪਾਣੀ?
ਨਹੀਂ, ਹਲੇ ਜ਼ਮੀਨ ਤੇ ਨਹੀਂ ਗਿਆ।
ਪਰ ਫਿਰ ਤੁਸੀਂ ਐਂ ਕਰੋ ਯਾਰ, ਟਰੈਕਟਰ ਨਹੀਂ ਲੱਗੇ ਹੋਏ, ਡੀਜ਼ਲ ਦੀ ਕਮੀ ਨਹੀਂ ਆਊ ਤੁਹਾਨੂੰ ਯਾਰ, ਡੀਜ਼ਲ ਦੀ ਕਮੀ ਨਹੀਂ ਆਊ, ਮੈਂ
ਬੱਚਾ ਬੱਚਾ ਬੰਨਾ ਦੇ ਜੀ, ਸਾਡਾ ਬੱਚਾ ਬੱਚਾ ਘਰ ਨਹੀਂ ਗਿਆ ਜੀ ਬਿਲਕੁਲ ਵੀ।
ਨਹੀਂ, ਮੈਂ ਉਹ
ਦਿਨ ਰਾਤ ਉਹ ਜਦੋਂ ਪਹੁੰਚੇ। ਪਰਸੋਂ ਸਾਡੀ ਲੀਡਰਸ਼ਿਪ ਹਲਕੇ ਤੇ ਆਈ, 1.25 ਲੱਖ ਰੁਪਏ ਦੇ ਸਾਨੂੰ ਦੇ ਕੇ ਗਏ। ਗੁਲਜ਼ਾਰ ਜੀ ਸਾਡੇ ਨਾਲ ਦਿਨ ਰਾਤ ਖੜੇ ਨੇ। ਨਿਰਮਲ ਖੜਾ ਹੈ ਖਾਂਡੇਵਾਲ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਚਾਹ ਛਕ ਲੈਂਦੇ, ਚਾਹ।
ਪੰਜਾਬ ਦਾ ਸ਼ੇਰ।
ਓਏ ਕਾਪੀ ਇਹ ਤਾਂ ਚੱਕ ਕੇ ਦਿਖਾ ਦੇ ਕਿੰਨਾ ਬਾਈ ਓਏ। ਸੀਐਮ ਬਣਨਾ ਤੁਸੀਂ ਨੇ 27 ਚ।
ਬੋਲੇ ਸੋ ਨਿਹਾਲ!